ਦੋਸਤੋ, ਹਰੇਕ ਬੰਦਾ ਆਪਦੇ ਕਰਮ ਆਪ ਖਾਂਦਾ ਹੈ, ਕੋਈ ਕਿਸੇ ਦਾ ਨਹੀਂ ਖਾਂਦਾ। ਜਿਹੜਾ ਉਹਦੇ ਕਰਮਾਂ ਦੇ ਵਿੱਚ ਹੁੰਦਾ ਉਹਨੂੰ ਹਰ ਹਾਲਤ ਦੇ ਵਿੱਚ ਮਿਲਦਾ। ਇੱਕ ਕਹਾਣੀ ਬਹੁਤ ਛੋਟੀ ਜਿਹੀ ਤੁਹਾਨੂੰ ਸੁਣਾਉਣ ਲੱਗਿਆ। ਇੱਕ ਰਾਜੇ ਦੇ ਲਵੇ ਤਿੰਨ ਕੁੜੀਆਂ ਸੀ। ਇੱਕ ਦਿਨ ਰਾਜੇ ਨੇ ਉਹ ਤਿੰਨੇ ਕੁੜੀਆਂ ਨੂੰ ਪੁੱਛਿਆ ਤੇ ਪਹਿਲਾਂ ਵੱਡੀ ਨੂੰ ਪੁੱਛਿਆ, ਕਹਿੰਦਾ ਬੇਟਾ ਤੂੰ ਐਂ ਦੱਸ ਕਿਹਦੇ ਕਰਮਾਂ ਦਾ ਖਾਨੀ ਹੈ? ਤਾਂ ਉਹ ਕੁੜੀ ਕਹਿੰਦੀ, ਪਿਤਾ ਜੀ ਤੁਹਾਡੇ ਕਰਮਾਂ ਦੀ ਖਾਨੀ ਆ, ਤੁਹਾਡੇ ਲਵੇ ਰਾਜ ਭਾਗ ਹੈ ਤਾਂ ਅਸੀਂ ਐਸ਼ ਕਰਦੀਆਂ। ਤਾਂ ਫਿਰ ਉਹਨੇ ਵਿਚਾਲਲੀ ਕੁੜੀ ਨੂੰ ਪੁੱਛਿਆ, ਉਸੇ ਨੇ ਵੀ ਇਹੀ ਜਵਾਬ ਦਿੱਤਾ, ਕਹਿੰਦੀ ਪਿਤਾ ਜੀ ਜੇ ਤੁਹਾਡੇ ਲਵੇ ਰਾਜ ਮਹਿਲ ਹੈ ਤਾਂ ਅਸੀਂ ਐਸ਼ ਕਰਦੀਆਂ, ਤਾਂ ਅਸੀਂ ਰਾਜ ਭੋਗਦੀਆਂ ਤੇ ਤੁਹਾਡੇ ਕਰਮਾਂ ਦਾ ਹੀ ਖਾਨੀ ਆ। ਤੇ ਫਿਰ ਰਾਜੇ ਨੇ ਛੋਟੀ ਕੁੜੀ ਨੂੰ ਪੁੱਛਿਆ ਤਾਂ ਛੋਟੀ ਕੁੜੀ ਕਹਿੰਦੀ, ਪਿਤਾ ਜੀ ਮੈਂ ਤਾਂ ਉਹ ਪਰਮਾਤਮਾ ਦਾ ਦਿੱਤਾ ਹੋਇਆ ਖਾਨੀ ਆ, ਜੇ ਉਹ ਦਿੰਦਾ ਤਾਂ ਮੈਂ ਖਾਨੀ ਆ, ਜਿਹੜਾ ਮੇਰੇ ਕਰਮਾਂ 'ਚ ਹੈ ਮੈਂ ਉਹ ਖਾਨੀ ਆ। ਤਾਂ ਰਾਜੇ ਨੂੰ ਇਸ ਗੱਲ ਦਾ ਬਹੁਤ ਗੁੱਸਾ ਆਇਆ ਤੇ ਸੋਚਣ ਲੱਗਿਆ ਵੀ ਇਹਦੇ ਮਨ ਦੇ ਵਿੱਚ ਬਹੁਤ ਘਮੰਡ ਹੈ, ਇਹਦਾ ਘਮੰਡ ਕੱਢੀਏ। ਤੇ ਰਾਜੇ ਨੇ ਜਿਹੜੀਆਂ ਉਹ ਵੱਡੀਆਂ ਕੁੜੀਆਂ ਸੀ ਉਹਨਾਂ ਦਾ ਬਹੁਤ ਤਕੜੇ ਘਰੇ ਵਿਆਹ ਰੱਖਿਆ। ਜਿਹੜੀ ਵੱਡੀ ਕੁੜੀ ਸੀ ਉਹਨੂੰ ਇੱਕ ਬਹੁਤ ਰਾਜ ਮਹਿਲ ਦੇ ਵਿੱਚ ਵਿਆਹਿਆ ਤੇ ਉਹਨੂੰ ਬਹੁਤ ਰਥ ਗੱਡੀਆਂ ਦਿੱਤੀਆਂ ਤੇ ਉਹਨੂੰ ਬਹੁਤ ਤਕੜੇ ਘਰੇ ਤੋਰਤਾ। ਫਿਰ ਜਿਹੜੀ ਵਿਚਾਲਲੀ ਕੁੜੀ ਸੀ ਉਹਦੇ ਵਾਸਤੇ ਵੀ ਇੱਕ ਬਹੁਤ ਵੱਡਾ ਵਪਾਰੀ ਭਾਲਿਆ ਤੇ ਰਾਜੇ ਨੇ ਉਹ ਕੁੜੀ ਨੂੰ ਵੀ ਬਹੁਤ ਸਮਾਨ ਦੇ ਕੇ ਆਪਦੇ ਸਹੁਰਿਆਂ ਨੂੰ ਤੋਰਿਆ। ਤੇ ਜਿਹੜੀ ਛੋਟੀ ਕੁੜੀ ਸੀ, ਰਾਜੇ ਨੇ ਸੋਚਿਆ ਵੀ ਇਹਦੇ ਮਨ ਦੇ ਵਿੱਚ ਬਹੁਤ ਘਮੰਡ ਹੈ ਕਿ ਮੈਂ ਆਪਦੇ ਕਰਮਾਂ ਦਾ ਖਾਨੀ ਹਾਂ, ਇਹਦੇ ਮਨ ਦੇ ਵਿੱਚੋਂ ਘਮੰਡ ਕੱਢੀਏ। ਤੇ ਰਾਜੇ ਨੇ ਉਹਦੇ ਵਾਸਤੇ ਇੱਕ ਬਹੁਤ ਗਰੀਬ ਲੱਕੜਹਾਰਾ ਸੀ ਜਿਹੜਾ ਲੱਕੜਾਂ ਪਾੜ ਕੇ ਗੁਜ਼ਾਰਾ ਕਰਦਾ ਸੀ ਤੇ ਆਪਦਾ ਟਾਈਮ ਪਾਸ ਕਰਦਾ ਸੀ, ਉਹਦੇ ਨਾਲ ਵਿਆਹਤਾ। ਜਿਹੜੀਆਂ ਵੱਡੀਆਂ ਕੁੜੀਆਂ ਸੀ ਉਹ ਤਾਂ ਹੁਣ ਰਥ ਘੋੜੇ ਤੇ ਗਈਆਂ ਆਪਦੇ ਸਹੁਰਿਆਂ ਨੂੰ, ਤੇ ਪਰ ਜਿਹੜੀ ਸਾਰਿਆਂ ਨਾਲੋਂ ਛੋਟੀ ਕੁੜੀ ਸੀ ਉਹ ਉਹਦੇ ਜਦੋਂ ਲੜ ਲਾਈ ਲੱਕੜਹਾਰੇ ਦੇ, ਉਹ ਵਿਚਾਰੀ ਤੁਰ ਕੇ ਗਈ। ਤੁਰ ਕੇ ਵੀ ਉਹ ਕੁੜੀ ਬਹੁਤ ਖੁਸ਼ ਸੀ ਤੇ ਉਹ ਪਰਮਾਤਮਾ ਨੂੰ ਕਹਿਣ ਲੱਗੀ, ਪਰਮਾਤਮਾ ਤੇਰੀ ਮਰਜ਼ੀ ਆ ਦਾਤਿਆ, ਜਿੰਨਾ ਤੈਂ ਦੇਣਾ ਓਨਾ ਹੀ ਦੇਣਾ। ਫਿਰ ਵੀ ਉਹ ਖੁਸ਼ ਹੋ ਕੇ ਉਹ ਲੱਕੜਹਾਰੇ ਦੇ ਮਗਰ ਬਾਗੀ। ਜਦੋਂ ਸਾਲ ਕੁ ਬੀਤਿਆ, ਰਾਜੇ ਨੇ ਸੋਚਿਆ ਵੀ ਅੱਜ ਹੁਣ ਜਦੋਂ ਸਾਲ ਕੁ ਬੀਤਿਆ, ਰਾਜੇ ਨੇ ਸੋਚਿਆ ਵੀ ਆਪਾਂ ਕੁੜੀਆਂ ਲਵੇ ਜਾ ਕੇ ਆਈਏ, ਆਪਦੀਆਂ ਧੀਆਂ ਲਵੇ ਜਾ ਕੇ ਆਈਏ, ਉਹਨਾਂ ਦਾ ਕੀ ਹਾਲ ਚਾਲ ਹੈ, ਨਾਲੇ ਉਹ ਛੋਟੀ ਦਾ ਪਤਾ ਕਰਕੇ ਆਈਏ ਵੀ ਉਹ ਖੁਸ਼ ਹੈ ਹੁਣ ਤੇ ਦੁਖੀ ਤਾਂ ਨਹੀਂ ਹੈਗੀ। ਤੇ ਜਦੋਂ ਰਾਜਾ ਵੱਡੀ ਕੁੜੀ ਲਵੇ ਗਿਆ ਤਾਂ ਵੱਡੀ ਕੁੜੀ ਨੂੰ ਦੇਖ ਕੇ ਰਾਜੇ ਨੂੰ ਬਹੁਤ ਚਾਅ ਚੜ੍ਹਿਆ, ਕਹਿਣ ਲੱਗਿਆ, ਹੋਰ ਧੀਏ ਸਭ ਠੀਕ ਠਾਕ ਹੈ? ਤਾਂ ਉਹ ਕੁੜੀ ਕਹਿਣ ਲੱਗੀ, ਹਾਂ ਬਾਪੂ ਜਮਾਂ ਠੀਕ ਠਾਕ ਆ, ਮੈਂ ਖੁਸ਼ ਹਾਂ। ਤੇ ਫਿਰ ਰਾਜਾ ਵਿਚਾਲਲੀ ਕੁੜੀ ਲਵੇ ਆ ਗਿਆ ਤੇ ਵਿਚਾਲਲੀ ਕੁੜੀ ਨੇ ਵੀ ਉਹ ਰਾਜੇ ਦੀ ਬਹੁਤ ਸੇਵਾ ਕਰੀ ਤੇ ਰਾਜੇ ਨੇ ਉਸ ਨੂੰ ਵੀ ਪੁੱਛਿਆ, ਠੀਕ ਹੈ ਧੀਏ? ਤਾਂ ਉਹ ਕੁੜੀ ਕਹਿੰਦੀ, ਬਾਪੂ ਤੇਰੇ ਸਿਰ ਤੇ ਐਸ਼ ਕਰਦੇ ਹਾਂ ਤਾਂ ਅੱਜ ਅਸੀਂ ਬਹੁਤ ਤਕੜੇ ਘਰੇ ਵਿਆਹੀਆਂ ਹੋਈਆਂ। ਤੇ ਫਿਰ ਰਾਜਾ ਉਹ ਛੋਟੀ ਕੁੜੀ ਦੇ ਘਰੇ ਆ ਗਿਆ। ਵੀ ਰਾਜੇ ਨੇ ਸੋਚਿਆ ਮਨ 'ਚ ਵੀ ਤਾਂ ਟਾਈਮ ਪਾਸ ਮਸਾਂ ਕਰਦੀ ਹੋਊਗੀ। ਜਦੋਂ ਰਾਜਾ ਉਹ ਛੋਟੀ ਕੁੜੀ ਦੇ ਘਰੇ ਆਇਆ ਤਾਂ ਉਹ ਵਿਚਾਰਾ ਜਿਹੋ ਜਿਹਾ ਹੈਗਾ ਸੀ ਲੱਕੜਹਾਰਾ, ਰੋਜ਼ ਆਥਣੇ ਜਿਹੇ ਜਿਹੀ ਪਕਾਉਂਦੇ ਹੁੰਦੇ ਸੀ, ਰਾਜੇ ਨੂੰ ਉਹੇ ਜਿਹੀ ਦਿੱਤੀ। ਤੇ ਰਾਜਾ ਕਹਿਣ ਲੱਗਿਆ ਕੁੜੀ ਨੂੰ, ਜੇ ਕੁੜੀਏ ਤੂੰ ਤੰਗ ਐ, ਮੈਂ ਤੈਨੂੰ ਕਿਸੇ ਹੋਰ ਘਰੇ ਵਿਆਹ ਦੇਣਾ, ਕਿਸੇ ਹੋਰ ਰਾਜ ਮਹਿਲ ਵਿੱਚ ਵਿਆਹ ਦੇਣਾ। ਤੇ ਉਹ ਕੁੜੀ ਕਹਿਣ ਲੱਗੀ, ਨਹੀਂ ਬਾਪੂ, ਮੈਂ ਇੱਥੇ ਬਹੁਤ ਖੁਸ਼ ਹਾਂ ਤੇ ਮੇਰੇ ਸੱਸ ਸਹੁਰਾ ਵੀ ਮੈਨੂੰ ਬਹੁਤ ਪਿਆਰ ਕਰਦੇ ਨੇ, ਮੈਂ ਤਾਂ ਉਹ ਪਰਮਾਤਮਾ ਦੀ ਰਜ਼ਾ ਦੇ ਵਿੱਚ ਬਹੁਤ ਆਨੰਦ ਲੈਂਦੀ ਹਾਂ, ਮੈਂ ਬਹੁਤ ਤੰਦਰੁਸਤ ਹਾਂ। ਰਾਜਾ ਇਹ ਗੱਲ ਸੁਣ ਕੇ ਹੈਰਾਨ ਰਹਿ ਗਿਆ ਤੇ ਘਰੇ ਆਇਆ। ਸਾਲ ਇੱਕ ਫੇਰ ਬੀਤਿਆ, ਅਚਾਨਕ ਉਹਦੇ ਰਾਜ ਮਹਿਲ ਦੇ ਵਿੱਚ ਕਾਲ ਪੈ ਗਿਆ ਤੇ ਲੋਕ ਭੁੱਖੇ ਮਰਨ ਲੱਗੇ। ਰਾਜੇ ਨੇ ਸੋਚਿਆ ਵੀ ਇਹ ਤਾਂ ਬਹੁਤ ਕੰਮ ਔਖਾ ਹੋ ਗਿਆ। ਤੇ ਰਾਜੇ ਨੇ ਜਿੱਥੇ ਉਹ ਲੱਕੜਹਾਰਾ ਲੱਕੜਾਂ ਪਾੜਦਾ ਸੀ, ਉਹ ਰਾਜੇ ਦਾ ਹੀ ਸਾਰਾ ਏਰੀਆ ਸੀ ਤੇ ਰਾਜੇ ਨੇ ਉਸ ਨੂੰ ਨਿਲਾਮ ਕਰਨ ਵਾਸਤੇ ਹੋਕਾ ਦੇਤਾ। ਤੇ ਉਹ ਕੁੜੀ ਨੂੰ ਜਦੋਂ ਪਤਾ ਲੱਗਿਆ ਵੀ ਮੇਰੇ ਬਾਪੂ ਨੇ ਜਿੱਥੇ ਅਸੀਂ ਲੱਕੜਾਂ ਪਾੜ ਕੇ ਗੁਜ਼ਾਰਾ ਕਰਦੇ ਹਾਂ ਵੀ ਉਹ ਨਿਲਾਮ ਕਰਤਾ, ਵੇਚ ਰਿਹਾ, ਤਾਂ ਅਸੀਂ ਕੀ ਖਾਵਾਂਗੇ ਤੇ ਸਾਡਾ ਤਾਂ ਬਹੁਤ ਔਖਾ ਹੋ ਜੂ। ਉਹ ਪਰਮਾਤਮਾ ਅੱਗੇ ਅਰਦਾਸ ਕਰੀ ਤਾਂ ਉੱਥੇ ਫਿਰ ਉਹ ਕੁੜੀ ਦੇ ਘਰੇ ਇੱਕ ਸਾਧੂ ਆਇਆ। ਸਾਧੂ ਨੇ ਆ ਕੇ ਉਹਦੇ ਦਰ ਤੇ ਖੈਰ ਮੰਗੀ ਤਾਂ ਉਹ ਕੁੜੀ ਨੇ ਆਟਾ ਪਾਉਣ ਵਾਸਤੇ ਫਿਰ ਉਸ ਸਾਧੂ ਨੂੰ ਆਈ ਤੇ ਸਾਧੂ ਨੇ ਆਖਿਆ, ਬੇਟਾ ਬੋਲ ਕੀ ਚਾਹੀਦਾ, ਮੰਗ ਜੋ ਕੁਛ ਮੰਗਣਾ। ਤਾਂ ਉਹ ਕੁੜੀ ਕਹਿਣ ਲੱਗੀ, ਨਹੀਂ ਬਾਬਾ ਜੀ ਕੁਛ ਨਹੀਂ ਚਾਹੀਦਾ। ਤਾਂ ਸਾਧੂ ਫੇਰ ਬੋਲਿਆ, ਕਹਿੰਦਾ ਦੂਜਾ ਵਚਨ ਹੈ ਬੇਟਾ, ਮੰਗ ਲੈ ਜੋ ਕੁਛ ਮੰਗਣਾ। ਤਾਂ ਉਹ ਫੇਰ ਕੁੜੀ ਜਵਾਬ ਦੇਗੀ। ਤਾਂ ਫਿਰ ਸਾਧੂ ਤੀਜਾ ਵਚਨ ਕਹਿਣ ਲੱਗਿਆ, ਮੰਗ ਲੈ ਬੇਟਾ ਜੋ ਕੁਛ ਮੰਗਣਾ। ਤਾਂ ਉਹ ਕੁੜੀ ਕਹਿਣ ਲੱਗੀ, ਬਾਬਾ ਜੀ ਜਿੱਥੇ ਅਸੀਂ ਲੱਕੜਾਂ ਪਾੜਦੇ ਹਾਂ ਉਹ ਰਾਜੇ ਨੇ ਨਿਲਾਮ ਕਰਨ ਦੀ ਆਗਿਆ ਦਿੱਤੀ, ਤਾਂ ਇਸ ਕਰਕੇ ਸਾਡਾ ਗੁਜ਼ਾਰਾ ਨਹੀਂ ਹੋਣਾ, ਵੀ ਉਹ ਤਾਂ ਨਿਲਾਮ ਹੋ ਜਾਊਗਾ, ਫਿਰ ਸਾਡਾ ਗੁਜ਼ਾਰਾ ਬਹੁਤ ਮੁਸ਼ਕਲ ਹੋਊ। ਤਾਂ ਸਾਧੂ ਨੇ ਆਪਦੀ ਪਟਾਰੀ ਦੇ ਵਿੱਚੋਂ ਜਾਂ ਇੱਕ ਕੁੱਜਾ ਕੱਢਿਆ ਜਿਹੜਾ ਢਕਿਆ ਹੋਇਆ ਸੀ ਤੇ ਸਾਧੂ ਨੇ ਆਖਿਆ, ਬੇਟਾ ਜਦੋਂ ਇਹ ਕੁੱਜਾ ਲੈ ਕੇ ਤੇਰਾ ਘਰ ਵਾਲਾ ਉਹ ਰਾਜੇ ਦੇ ਮਹਿਲ ਵਿੱਚ ਵਗ ਜਾਵੇ, ਜਦੋਂ ਉੱਥੇ ਨਿਲਾਮੀ ਹੋਊਗੀ, ਜਦੋਂ ਕਿਸੇ ਨੇ ਬੋਲੀ ਲਾਈ 100 ਰੁਪਏ ਦੀ ਤਾਂ 1 ਰੁਪਿਆ ਉੱਤੇ ਲਾ ਦੇ, ਤੇ ਜਦੋਂ ਅੰਤ ਵਿੱਚ ਆਊਗੀ ਤਾਂ ਉਹ ਬੋਲੀ ਤੁਹਾਡੇ ਲਵੇ ਆਜੂਗੀ, ਤੁਸੀਂ 1 ਰੁਪਈਏ ਤੋਂ ਵੱਧ ਬੋਲੀ ਨਹੀਂ ਦੇਣੀ। ਤਾਂ ਉਹ ਕੁੜੀ ਨੇ ਕੁੱਜਾ ਫੜਿਆ ਤੇ ਅੰਦਰ ਵਗ ਗਈ। ਤਾਂ ਦੂਜੇ ਦਿਨ ਫਿਰ ਨਿਲਾਮੀ ਹੋਣੀ ਸੀ, ਉਹਨੇ ਆਪਦੇ ਪਤੀ ਨੂੰ ਸਾਰੀ ਗੱਲਬਾਤ ਦੱਸੀ ਤੇ ਉਹਦੇ ਪਤੀ ਨੇ ਉਦਾਂ ਹੀ ਕਰਿਆ, ਉਹ ਕੁੱਜਾ ਆਪਦੇ ਝੋਲੇ ਦੇ ਵਿੱਚ ਪਾਇਆ ਤੇ ਉੱਥੇ ਜਿੱਥੇ ਨਿਲਾਮੀ ਹੋ ਰਹੀ ਸੀ ਰਾਜ ਮਹਿਲ ਦੇ ਵਿੱਚ ਉੱਥੇ ਵਗ ਗਿਆ।
ਤੇ ਜਦੋਂ ਨਿਲਾਮੀ ਹੋ ਰਹੀ ਸੀ, ਨਿਲਾਮੀ ਵਾਲਿਆਂ ਨੇ ਬੋਲੀ ਦਿੱਤੀ। ਸਭ ਤੋਂ ਪਹਿਲਾਂ 5000 ਦੀ ਬੋਲੀ ਆਈ ਤਾਂ ਉਹ ਕਹਿੰਦਾ ਮੇਰਾ 5001, 1 ਰੁਪਿਆ ਉੱਤੇ ਲਾਤਾ। ਫਿਰ ਇੱਕ ਨੇ 10,000 ਕਹਿਤਾ, ਉਹ ਕਹਿੰਦਾ ਮੇਰਾ 10,000 ਰੁਪਿਆ ਇੱਕ। ਫਿਰ 15 ਤੇ ਪਹੁੰਚ ਗਈ, ਫਿਰ ਉਹਨੇ ਕਿਹਾ 15,001, ਫਿਰ 20 ਤੇ ਪਹੁੰਚ ਗਈ, ਫਿਰ 20,001। ਆਖਰ ਨੂੰ ਉਹ 20,000 ਤੇ ਸੌਦਾ ਉਸ ਲੱਕੜਹਾਰੇ ਵੱਲ ਆ ਗਿਆ। ਤੇ ਜਦੋਂ ਉਹਨੇ ਕੁੱਜੇ ਚੋਂ ਉਹ ਪੈਸੇ ਕੱਢੇ ਤਾਂ ਉਹਦੇ ਵਿੱਚੋਂ 20,001 ਰੁਪਿਆ ਹੀ ਨਿਕਲਿਆ ਤੇ ਉਹ ਸਾਰਾ ਜੰਗਲ ਸੀ ਜਿਹੜਾ ਉਹਦੇ ਲਵੇ ਆ ਗਿਆ। ਤੇ ਉਹ ਫਿਰ ਰੋਜ਼ ਲੱਕੜਾਂ ਪਾੜਿਆ ਕਰਨ, ਵੇਚ ਦਿਆ ਕਰਨ। ਉਹਦੇ ਵਿੱਚ ਚੰਦਨ ਦੀ ਲੱਕੜ ਵੀ ਸੀ ਜਿਹੜੀ ਉਹ ਕੁੜੀ ਨੂੰ ਪਰਖ ਸੀ। ਤਾਂ ਉਹਨੇ ਆਪਦੇ ਪਤੀ ਨੂੰ ਆਖਿਆ ਵੀ ਇਹਦੇ ਵਿੱਚੋਂ ਜਦੋਂ ਤੂੰ ਚੰਦਨ ਦਾ ਦਰਖਤ ਪੱਟਿਆ ਕਰੇਗਾ ਤਾਂ ਉਹੀ ਚੰਦਨ ਦਾ ਦਰਖਤ ਹੋਰ ਲਾ ਦਿਆ ਕਰੀਂ। ਤਾਂ ਉਹ ਫਿਰ ਚੰਦਨ ਵੇਚ ਕੇ ਬਹੁਤ ਅਮੀਰ ਹੋ ਗਏ, ਬਹੁਤ ਰਾਜ ਮਹਿਲ ਹੋ ਗਏ, ਘੋੜੇ ਖਰੀਦ ਲਏ, ਰਥ ਖਰੀਦ ਲਏ, ਬਹੁਤ ਵੱਡੀਆਂ ਹਵੇਲੀਆਂ ਪੈ ਗਈਆਂ। ਉਧਰੋਂ ਫਿਰ ਉਹ ਰਾਜੇ ਦੇ ਕਾਲ ਪੈਣ ਕਰਕੇ ਰਾਜਾ ਕੰਗਾਲ ਹੋ ਗਿਆ। ਉਸੇ ਜੰਗਲ ਦੇ ਵਿੱਚ ਉਹ ਲੱਕੜਾਂ ਪਾੜਨ ਆਇਆ ਤੇ ਨਾਲ ਉਹਦੀਆਂ ਦੋ ਉਹ ਭੈਣਾਂ ਜਿਹੜੀਆਂ ਉਹਦੀਆਂ ਤਕੜੇ ਘਰੇ ਵਿਆਹੀਆਂ ਹੋਈਆਂ ਸੀ, ਉਹ ਵੀ ਗਰੀਬ ਹੋ ਕੇ ਆਪਦੇ ਪਿਤਾ ਦੇ ਘਰੇ ਆ ਗਈਆਂ ਤੇ ਉਹ ਵੀ ਉੱਥੇ ਨੌਕਰੀ ਕਰਨ ਵਾਸਤੇ ਆਈਆਂ। ਜਦੋਂ ਉਹ ਕੁੜੀ ਕੱਪੜੇ ਸੁੱਕਣੇ ਪਾ ਰਹੀ ਸੀ ਤਾਂ ਉਹਨੇ ਆਪਦੇ ਪਿਤਾ ਨੂੰ ਦੇਖਿਆ ਤੇ ਨਾਲੇ ਆਪਦੀਆਂ ਭੈਣਾਂ ਨੂੰ ਦੇਖਿਆ, ਤਾਂ ਉਹ ਭੱਜ ਕੇ ਉਹਨਾਂ ਲਵੇ ਆਈ ਤੇ ਕਹਿਣ ਲੱਗੀ, ਪਿਤਾ ਜੀ ਕੀ ਗੱਲ, ਤੇ ਸੋਨੂੰ ਕੀ ਹੋ ਗਿਆ? ਤਾਂ ਉਹਨੇ ਸਾਰੀ ਗੱਲਬਾਤ ਦੱਸੀ ਤੇ ਨਾਲੇ ਉਹ ਰਾਜਾ ਉਹ ਕੁੜੀ ਦੇ ਪੈਰਾਂ ਵਿੱਚ ਡਿੱਗ ਪਿਆ ਤੇ ਕਹਿਣ ਲੱਗਿਆ, ਧੀਏ ਮੈਥੋਂ ਗਲਤੀ ਹੋ ਗਈ। ਬਾਕੀ ਧੀਆਂ ਮਾਪਿਆਂ ਦਾ ਕੋਈ ਬੋਝ ਨਹੀਂ ਹੁੰਦੀਆਂ ਹੈਗੀਆਂ, ਇਹ ਆਪਦੇ ਕਰਮ ਆਪ ਲਿਖਿਆ ਕੇ ਲਿਆਉਂਦੀਆਂ ਨੇ। ਇਸ ਕਰਕੇ ਧੀਆਂ ਦਾ ਲੋਕ ਊਈਂ ਦੁੱਖ ਮਨਾਈ ਜਾਂਦੇ ਰਹਿੰਦੇ ਨੇ। ਇਹ ਧੀਆਂ ਸਿਰਫ ਆਪਦੇ ਕਰਮ ਆਪ ਲਿਖਿਆਉਂਦੀਆਂ ਨੇ, ਆਪਦੇ ਕਰਮਾਂ ਦਾ ਖਾਂਦੀਆਂ ਨੇ ਤੇ ਧੀਆਂ ਨਾਲ ਹੀ ਜੱਗ ਸੰਪੂਰਨ ਹੁੰਦਾ ਹੈ। ਤੇ ਰਾਜਾ ਐਨੀ ਕਹਿ ਕੇ ਆਪਦੀ ਧੀ ਦੇ ਪੈਰ ਫੜਨ ਲੱਗਿਆ, ਪਰ ਉਹ ਧੀ ਨੇ ਆਪਦੇ ਬਾਪ ਨੂੰ ਆਖਿਆ, ਨਹੀਂ ਪਿਤਾ ਜੀ, ਇਹ ਗੱਲ ਨਹੀਂ ਹੋ ਸਕਦੀ, ਤੁਸੀਂ ਮੇਰੇ ਨਾਲ ਰਾਜ ਮਹਿਲ ਵਿੱਚ ਚੱਲੋ। ਫਿਰ ਉਹ ਕੁੜੀ ਉਹ ਆਪਦੀਆਂ ਭੈਣਾਂ ਤੇ ਆਪਦੇ ਪਿਤਾ ਨੂੰ ਲੈ ਕੇ ਉਹਨਾਂ ਦੀ ਹੈਲਪ ਕੀਤੀ ਤੇ ਉਹਨਾਂ ਨੂੰ ਹੌਲੀ ਹੌਲੀ ਫਿਰ ਕਾਮਯਾਬ ਕਰਿਆ। ਇਹ ਕਹਾਣੀ ਇੰਨੀ ਕੁ ਸੀ ਦੋਸਤੋ। ਮੈਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ।